Hello students, welcome to Study Point 44। ਹਾਂਜੀ, ਅੱਜ ਦੀ ਆਪਾਂ ਇਸ ਕਲਾਸ ਦੇ ਵਿੱਚ ETT 994 ਭਰਤੀ ਨੂੰ ਟਾਰਗੇਟ ਰੱਖ ਕੇ ਪੇਪਰ ਏ ਪੰਜਾਬੀ ਨਾਲ ਰਿਲੇਟਡ ਟੈਸਟ ਕਵਰ ਕਰਾਂਗੇ। ਸੋ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਸਾਬਿਤ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਤੇ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹਿਣਾ ਹੈ। ਐਂਡ ਜੇਕਰ ਤੁਸੀਂ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਤਾਂ ਪਲੀਜ਼ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜ਼ਰੂਰ ਪ੍ਰੈਸ ਕਰ ਲਵੋ, ਤਾਂ ਜੋ ਜਦੋਂ ਵੀ ਕੋਈ ਆਪਾਂ ਨੈਕਸਟ ਵੀਡੀਓ ਅਪਲੋਡ ਕਰਾਂਗੇ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਇਸ ਤੋਂ ਇਲਾਵਾ ਪੇਪਰ ਏ ਪੰਜਾਬੀ ਨੂੰ ਟਾਰਗੇਟ ਰੱਖ ਕੇ ਆਪਾਂ 10 ਟੈਸਟ ਰੈਡੀ ਕੀਤੇ ਨੇ। ਹਰੇਕ ਟੈਸਟ ਦੇ ਵਿੱਚ ਤੁਹਾਨੂੰ 100 MCQs ਦੇਖਣ ਨੂੰ ਮਿਲਣਗੇ, ਠੀਕ ਹੈ। ਜੇਕਰ ਤੁਸੀਂ ਇਹਨਾਂ ਟੈਸਟਾਂ ਨੂੰ ਲਗਾ ਕੇ ਪੇਪਰ ਵਿੱਚ ਬੈਠ ਜਾਂਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦੇ ਸਕਦਾ ਕਿ ਜਿਹੜਾ ਤੁਹਾਡਾ ਪੇਪਰ ਏ ਪੰਜਾਬੀ ਵਾਲਾ ਹੈ, ਉਹ ਆਸਾਨੀ ਦੇ ਨਾਲ ਕੁਆਲੀਫਾਈ ਹੋ ਜਾਵੇਗਾ। ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਮੈਨੂੰ ਕਾਲ ਕਰਨਾ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਕਰਨਾ ਹੈ, ਤਾਂ ਟੈਸਟਾਂ ਦੇ ਰਿਗਾਰਡਿੰਗ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣਾ, ਕੰਟੈਂਟ ਤੁਹਾਨੂੰ ਵਧੀਆ ਲੱਗਦਾ ਤਾਂ ਫਿਰ ਤੁਸੀਂ ਆਪਣੇ ਕੋਲ ਇਹ ਜਿਹੜੇ ਟੈਸਟ ਨੇ ਬਾਏ ਕਰ ਸਕਦੇ ਹੋ। ਵੈਸੇ ਵੀ ਕਿਸੇ ਵੀ ਐਗਜ਼ਾਮ ਨੂੰ ਦੇਣ ਤੋਂ ਪਹਿਲਾਂ ਟੈਸਟ ਜਿਹੜੇ ਨੇ ਲਗਾਉਣੇ ਬਹੁਤ ਜ਼ਰੂਰੀ ਹੁੰਦੇ ਨੇ, ਚਾਹੇ ਥਿਊਰੀ ਤੁਸੀਂ ਜਿੰਨੀ ਮਰਜ਼ੀ ਰੀਡ ਕੀਤੀ ਹੋਵੇ, ਬਟ ਜੇਕਰ ਤੁਸੀਂ ਟੈਸਟ ਨਹੀਂ ਲਗਾ ਕੇ ਜਾਂਦੇ ਪੇਪਰ ਦੇ ਵਿੱਚ, ਤਾਂ ਉੱਥੇ ਮਿਸਟੇਕ ਹੋਣ ਦੇ ਚਾਂਸ ਕਾਫੀ ਵੱਧ ਜਾਣਗੇ, ਠੀਕ ਹੈ। ਜਦੋਂ ਤੁਸੀਂ ਪੇਪਰ ਦੇ ਉੱਪਰ ਕੁਐਸਚਨ ਦਾ ਆਨਸਰ ਸਹੀ ਟਿਕ ਕਰ ਦਿੰਦੇ ਹੋ, ਬਟ ਜਦੋਂ ਤੁਸੀਂ OMR sheet ਦੇ ਵਿੱਚ ਫਿਲ ਕਰਦੇ ਹੋ ਤਾਂ ਉੱਥੇ ਤੁਸੀਂ ਮਿਸਟੇਕ ਜ਼ਰੂਰ ਕਰੋਗੇ। ਇਸ ਕਰਕੇ ਟੈਸਟ ਲਗਾਉਣੇ ਬਹੁਤ ਜ਼ਰੂਰੀ ਹੁੰਦੇ ਨੇ। ਟੈਸਟ ਦੇ ਵਿੱਚ ਤੁਹਾਨੂੰ ਇਹ ਪਤਾ ਲੱਗੇਗਾ ਕਿ ਪੇਪਰ ਦੇ ਵਿੱਚ ਜਿਹੜਾ ਕੁਐਸਚਨ ਹੈ ਉਹ ਕਿੱਦਾਂ ਦਾ ਪੁੱਟ ਕੀਤਾ ਜਾ ਸਕਦਾ ਹੈ, ਠੀਕ ਹੈ, ਯਾਨੀ ਕਿ ਐਗਜ਼ਾਮੀਨਰ ਕਿੱਦਾਂ ਦੇ ਕੁਐਸਚਨ ਪੁੱਟ ਕਰ ਸਕਦਾ ਹੈ ਐਂਡ ਕੁਐਸਚਨ ਨੂੰ ਕਿੱਦਾਂ ਮੋਡੀਫਾਈ ਜਾਂ ਘੁਮਾ ਕੇ ਪੁੱਟ ਕਰ ਸਕਦਾ ਹੈ। ਇਸ ਕਰਕੇ ਟੈਸਟ ਲਗਾਉਣੇ ਬਹੁਤ ਜ਼ਰੂਰੀ ਹੁੰਦੇ ਨੇ ਕਿਸੇ ਵੀ ਪੇਪਰ ਨੂੰ ਪਾਸ ਕਰਨ ਦੇ ਲਈ ਜਾਂ ਕ੍ਰੈਕ ਕਰਨ ਦੇ ਲਈ, ਠੀਕ ਹੈ। ਬਾਕੀ ਟੈਸਟਾਂ ਦੇ ਰਿਗਾਰਡਿੰਗ ਜਿਹੜੀ ਹੋਰ ਇਨਫੋਰਮੇਸ਼ਨ ਹੈ, ਤੁਸੀਂ ਮੈਨੂੰ ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰਨਾ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਕਰਨਾ ਹੈ, ਤਾਂ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਟੈਸਟਾਂ ਦੀ ਫੀਸ ਕਿੰਨੀ ਹੈ ਐਂਡ ਤੁਸੀਂ ਟੈਸਟ ਕਿਵੇਂ ਬਾਏ ਕਰ ਸਕਦੇ ਹੋ। ਤਾਂ ਹੁਣ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਦਿੱਤਾ ਗਿਆ, ਕਿਹੜੀ ਭਾਸ਼ਾ ਲੰਮਾ ਸਮਾਂ ਪੰਜਾਬੀ ਦੀ ਉਪਭਾਸ਼ਾ ਮੰਨੀ ਜਾਂਦੀ ਹੈ? ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਡੋਗਰੀ, ਸੰਸਕ੍ਰਿਤ, ਕਸ਼ਮੀਰੀ ਜਾਂ ਸਿੰਧੀ।
ਤਾਂ ਇੱਥੇ ਜਿਹੜਾ ਆਪਣਾ ਸਹੀ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਏ, ਡੋਗਰੀ। ਠੀਕ ਹੈ, ਡੋਗਰੀ ਜਿਹੜੀ ਭਾਸ਼ਾ ਹੈਗੀ ਹੈ, ਤਾਂ ਇਹ ਲੰਮਾ ਸਮਾਂ ਪੰਜਾਬੀ ਦੀ ਉਪਭਾਸ਼ਾ ਮੰਨੀ ਜਾਂਦੀ ਹੈ। ਇਹ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ। ਤਾਂ ਤੁਹਾਨੂੰ ਪਤਾ ਡੋਗਰੀ ਜਿਹੜੀ ਭਾਸ਼ਾ ਹੈਗੀ ਹੈ, ਤਾਂ ਇਸ ਨੂੰ ਸੰਵਿਧਾਨ ਦੇ ਵਿੱਚ ਮਾਨਤਾ ਮਿਲੀ ਹੋਈ ਹੈ। ਤਾਂ ਇੱਕੋ ਇੱਕ ਅਜਿਹੀ ਪੰਜਾਬੀ ਦੀ ਭਾਸ਼ਾ ਹੈਗੀ ਹੈ ਜਿਹਨੂੰ ਸੰਵਿਧਾਨ ਦੇ ਵਿੱਚ ਜਿਹੜੀ ਹੈ ਜਗ੍ਹਾ ਮਿਲੀ ਹੋਈ ਹੈ। ਸੰਵਿਧਾਨ ਦੀ ਜਿਹੜੀਆਂ ਆਪਣੇ 22 ਭਾਸ਼ਾਵਾਂ ਹੈਗੀਆਂ ਨੇ ਪ੍ਰਮਾਣਿਤ, ਤਾਂ ਉਹਨਾਂ ਵਿੱਚ ਡੋਗਰੀ ਵੀ ਇਨਕਲੂਡ ਕੀਤੀ ਗਈ, ਜੋ ਕਿ ਪੰਜਾਬੀ ਦੇ ਨਾਲ ਮਿਲਦੀ ਜੁਲਦੀ ਹੈ। ਤਾਂ ਇੱਥੇ ਇਹ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ। ਡੋਗਰੀ ਤੁਹਾਨੂੰ ਪਤਾ ਹੈ ਜੰਮੂ ਅਤੇ ਕਾਂਗੜੇ ਦੇ ਵਿੱਚ ਬੋਲੀ ਜਾਂਦੀ ਹੈ। ਤਾਂ ਇਹ ਵੀ ਪੁਆਇੰਟ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਣਾ ਹੈ। ਨੈਕਸਟ ਆਪਣਾ ਕੁਐਸਚਨ ਹੈਗਾ, ਡੋਗਰੀ ਭਾਸ਼ਾ ਦਾ ਮੁੱਖ ਕੇਂਦਰ ਕਿਹੜਾ ਹੈ? ਇਹ ਕੁਐਸਚਨ ਬਹੁਤ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਸੋ ਇੱਥੇ ਗੱਲ ਕੀਤੀ ਜਾ ਰਹੀ ਹੈ ਡੋਗਰੀ ਭਾਸ਼ਾ ਦਾ ਮੁੱਖ ਕੇਂਦਰ। ਤਾਂ ਡੋਗਰੀ ਜਿਹੜੀ ਭਾਸ਼ਾ ਹੈਗੀ ਹੈ, ਇਹਦਾ ਮੁੱਖ ਕੇਂਦਰ ਹੈਗਾ ਜੰਮੂ। ਇਹ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ। ਤੁਹਾਨੂੰ ਪਤਾ ਹੈ ਡੋਗਰੀ ਜਿਹੜੀ ਭਾਸ਼ਾ ਹੈ, ਇਹ ਜੰਮੂ ਦੇ ਵਿੱਚ ਵੀ ਬੋਲੀ ਜਾਂਦੀ ਹੈ, ਕਾਂਗੜਾ ਦੇ ਵਿੱਚ ਵੀ ਬੋਲੀ ਜਾਂਦੀ ਹੈ। ਬਟ ਇੱਥੇ ਆਪਣੇ ਕੋਲ ਇਹ ਕੁਐਸਚਨ ਪੁੱਛਿਆ ਗਿਆ ਸੀ ਕਿ ਡੋਗਰੀ ਭਾਸ਼ਾ ਦਾ ਮੁੱਖ ਕੇਂਦਰ ਕਿਹੜਾ ਹੈ। ਜਦੋਂ ਗੱਲ ਆ ਗਈ ਮੁੱਖ ਕੇਂਦਰ ਦੀ, ਤਾਂ ਫਿਰ ਆਪਾਂ ਜੰਮੂ ਹੀ ਜਿਹੜਾ ਸਹੀ ਆਨਸਰ ਟਿਕ ਕਰਾਂਗੇ। ਤਾਂ ਇੱਥੇ ਇਹ ਬਿਲਕੁਲ ਸਹੀ ਆਨਸਰ ਬਣੇਗਾ। ਨੈਕਸਟ, ਪੰਜਾਬ ਵਿੱਚ ਜਿਹੜੀ ਸਰਬ ਸਾਂਝੀ ਭਾਸ਼ਾ ਵਰਤੀ ਜਾਂਦੀ ਹੈ, ਉਸ ਨੂੰ ਕੀ ਨਾਮ ਦਿੱਤਾ ਗਿਆ ਹੈ? ਮਿਆਰੀ, ਮਾਝੀ, ਰਾਜ ਭਾਸ਼ਾ ਜਾਂ ਰਾਸ਼ਟਰੀ ਭਾਸ਼ਾ? ਤਾਂ ਪੰਜਾਬ ਦੇ ਵਿੱਚ ਜਿਹੜੀ ਸਰਬ ਸਾਂਝੀ ਭਾਸ਼ਾ ਵਰਤੀ ਜਾਂਦੀ ਹੈ, ਉਸ ਨੂੰ ਮਿਆਰੀ ਭਾਸ਼ਾ ਦਾ ਨਾਮ ਦਿੱਤਾ ਜਾਂਦਾ ਹੈ। ਇਹ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ। ਠੀਕ ਹੈ, ਮਿਆਰੀ ਜਾਂ ਟਕਸਾਲੀ। ਤਾਂ ਇਸ ਨੂੰ ਟਕਸਾਲੀ ਭਾਸ਼ਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਮਿਆਰੀ ਭਾਸ਼ਾ ਨੂੰ, ਜੋ ਕਿ ਪੰਜਾਬ ਦੇ ਵਿੱਚ ਸਰਬ ਸਾਂਝੀ ਵਰਤੀ ਜਾਂਦੀ ਹੈ। ਐਂਡ ਪੰਜਾਬ ਦੇ ਵਿੱਚ ਜਿਹੜੀ ਸਰਬ ਸਾਂਝੀ ਭਾਸ਼ਾ ਵਰਤੀ ਜਾਂਦੀ ਹੈ, ਯਾਨੀ ਕਿ ਮਿਆਰੀ ਜਾਂ ਟਕਸਾਲੀ, ਤਾਂ ਇਸ ਦਾ ਆਧਾਰ ਕਿਹੜੀ ਉਪਭਾਸ਼ਾ ਨੂੰ ਮੰਨਿਆ ਗਿਆ? ਤਾਂ ਆਧਾਰ ਮੰਨਿਆ ਗਿਆ ਮਾਝੀ ਉਪਭਾਸ਼ਾ ਨੂੰ। ਜਦੋਂ ਕੁਐਸਚਨ ਦੇ ਵਿੱਚ ਇਹ ਕੁਐਸਚਨ, ਪੇਪਰ ਦੇ ਵਿੱਚ ਜਦੋਂ ਇਹ ਕੁਐਸਚਨ ਪੁੱਛ ਲਿਆ ਜਾਵੇ ਕਿ ਪੰਜਾਬ ਦੇ ਵਿੱਚ ਉਹ ਕਿਹੜੀ ਉਪਭਾਸ਼ਾ ਹੈ ਜਿਸ ਨੂੰ ਸਰਬ ਸਾਂਝੀ ਭਾਸ਼ਾ ਦਾ ਆਧਾਰ ਮੰਨਿਆ ਗਿਆ, ਤਾਂ ਫਿਰ ਤੁਸੀਂ ਪੇਪਰ ਵਿੱਚ ਆਨਸਰ ਟਿਕ ਕਰਕੇ ਆਉਣਾ ਹੈ ਮਾਝੀ ਭਾਸ਼ਾ, ਮਾਝੀ ਉਪਭਾਸ਼ਾ। ਐਂਡ ਜੇਕਰ ਐਦਾਂ ਕੁਐਸਚਨ ਪੁੱਛਿਆ ਜਾਵੇ, ਪੰਜਾਬ ਵਿੱਚ ਜਿਹੜੀ ਸਰਬ ਸਾਂਝੀ ਭਾਸ਼ਾ ਵਰਤੀ ਜਾਂਦੀ ਹੈ, ਤਾਂ ਉਸ ਨੂੰ ਨਾਮ ਦਿੱਤਾ ਜਾਂਦਾ ਹੈ ਮਿਆਰੀ ਜਾਂ ਟਕਸਾਲੀ ਭਾਸ਼ਾ। ਮਿਆਰੀ ਜਾਂ ਟਕਸਾਲੀ ਭਾਸ਼ਾ ਵੀ ਇਸ ਨੂੰ ਆਖਿਆ ਜਾਂਦਾ ਹੈ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸਮਾਸੀ ਜਿਹੜਾ ਹੈ ਸ਼ਬਦ ਗਲਤ ਹੈ? ਠੀਕ ਹੈ, ਸਮਾਸੀ ਸ਼ਬਦ ਇਹਨਾਂ ਵਿੱਚੋਂ ਕਿਹੜਾ ਗਲਤ ਹੈ? ਹੱਦਬੰਦੀ, ਰਾਮ ਰੌਲਾ, ਲੋਕ ਰਾਜ ਜਾਂ ਕੰਮ ਕੁਮ? ਤਾਂ ਸਮਾਸੀ ਸ਼ਬਦ ਤੁਹਾਨੂੰ ਪਤਾ ਹੋਵੇਗਾ ਦੋਨਾਂ ਸ਼ਬਦਾਂ ਦੇ ਜਿਹੜੇ ਨੇ ਅਰਥ ਨਿਕਲਣੇ ਜ਼ਰੂਰੀ ਹੁੰਦੇ ਨੇ ਸਮਾਸੀ ਸ਼ਬਦ ਦੇ ਵਿੱਚ। ਤਾਂ ਇੱਥੇ ਆਪਣੇ ਕੋਲ ਜਿਹੜਾ ਸਹੀ ਆਨਸਰ ਸਮਾਸੀ ਸ਼ਬਦ ਦੇ ਵਿੱਚ ਜੋੜਨੀ ਲੱਗੀ ਹੁੰਦੀ ਹੈ, ਤਾਂ ਸਮਾਸੀ ਸ਼ਬਦ ਇਹਨਾਂ ਵਿੱਚ ਜਿਹੜਾ ਗਲਤ ਹੈ, ਉਹ ਆਪਣੇ ਕੋਲ ਆਨਸਰ ਬਣੇਗਾ ਆਪਸ਼ਨ ਨੰਬਰ ਡੀ, ਕੰਮ ਕੁੰਮ। ਠੀਕ ਹੈ, ਇੱਥੇ ਕੰਮ ਦਾ ਤਾਂ ਕੋਈ ਅਰਥ ਨਿਕਲਦਾ, ਬਟ ਕੁੰਮ ਦਾ ਜਿਹੜਾ ਅਰਥ ਹੈ ਕੋਈ ਵੀ ਨਹੀਂ ਨਿਕਲਦਾ। ਇਸ ਕਰਕੇ ਬਾਕੀ ਦੇ ਜਿਹੜੇ ਵੀ ਇੱਥੇ ਸਮਾਸੀ ਸ਼ਬਦ ਮੈਂਸ਼ਨ ਕੀਤੇ ਨੇ, ਸਾਰੇ ਸਹੀ ਨੇ, ਹੱਦਬੰਦੀ ਵੀ, ਰਾਮ ਰੋਲਾ ਵੀ ਤੇ ਲੋਕ ਰਾਜ ਵੀ। ਠੀਕ ਹੈ, ਤਾਂ ਇੱਥੇ ਆਪਾਂ ਡੀ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਡੀ। ਹਾਂਜੀ, ਜੇਕਰ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਐਂਡ ਲਾਈਕ ਨਹੀਂ ਕੀਤਾ ਤਾਂ ਲਾਈਕ ਵੀ ਕਰ ਦਿਓ। ਨੈਕਸਟ ਆਪਣੇ ਕੋਲ ਹੈਗਾ, ਨਾ ਚੀਜ਼, ਨਾ ਪਾਕ, ਨਲਾਇਕ ਆਦਿ ਸ਼ਬਦਾਂ ਨਾਲ ਕਿਹੜਾ ਅਗੇਤਰ ਲੱਗਿਆ ਹੋਇਆ ਹੈ? ਠੀਕ ਹੈ, ਆਪਸ਼ਨਾਂ ਨੂੰ ਤੁਸੀਂ ਧਿਆਨ ਦੇ ਨਾਲ ਦੇਖੋ। ਤਾਂ ਇੱਥੇ ਜਿਹੜਾ ਆਪਣੇ ਕੋਲ ਸਹੀ ਆਨਸਰ ਬਣੇਗਾ, ਉਹ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਏ। ਠੀਕ ਹੈ, ਨਾ, ਨੰਨੇ ਨੂੰ ਕੰਨਾ, ਤਾਂ ਇਹ ਆਪਣੇ ਕੋਲ ਅਗੇਤਰ ਲੱਗਿਆ ਹੋਇਆ, ਤਾਂ ਇੱਥੇ ਆਪਾਂ ਇਹ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ। ਨੈਕਸਟ, ਵਾਕ ਦੀ ਕਾਰਜੀ ਇਕਾਈ ਕਿਸ ਨੂੰ ਆਖਿਆ ਜਾਂਦਾ ਹੈ? ਵਾਕ ਦੀ ਕਾਰਜੀ ਇਕਾਈ, ਸ਼ਬਦ, ਵਾਕ, ਵਾਕੰਸ਼ ਜਾਂ ਉਪਵਾਕ। ਬਹੁਤ ਮਹੱਤਵਪੂਰਨ ਕੁਐਸਚਨ ਹੈ ਐਗਜ਼ਾਮ ਦੇ ਪੁਆਇੰਟ ਆਫ View ਤੋਂ, ਸੋ ਧਿਆਨ ਵਿੱਚ ਤੁਸੀਂ ਜ਼ਰੂਰ ਰੱਖਣਾ ਹੈ। ਤਾਂ ਵਾਕ ਦੀ ਜਿਹੜੀ ਕਾਰਜੀ ਇਕਾਈ ਹੈ, ਉਹ ਆਖਿਆ ਜਾਂਦਾ ਹੈ ਵਾਕੰਸ਼ ਨੂੰ। ਠੀਕ ਹੈ, ਸੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ, ਵਾਕੰਸ਼। ਤਾਂ ਇਸ ਨੂੰ ਵਾਕ ਦੀ ਕਾਰਜੀ ਇਕਾਈ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਬਾਕੀ ਯਾਰ, ਟੈਸਟਾਂ ਨੂੰ ਤੁਸੀਂ ਭੁੱਲ ਕੇ ਵੀ ਨਹੀਂ ਛੱਡਣਾ। ਟੈਸਟਾਂ ਦੀ ਫੀਸ ਵੀ ਬਹੁਤ ਘੱਟ ਰੱਖੀ ਹੋਈ ਆ ਐਂਡ ਟੈਸਟਾਂ ਦੇ ਵਿੱਚ ਸਾਰਾ ਜਿਹੜਾ ਸਿਲੇਬਸ ਹੈ, ਉਹ ਵੀ ਕਵਰ ਕੀਤਾ ਹੋਇਆ ਤੁਹਾਨੂੰ ਮਿਲੇਗਾ। ਠੀਕ ਹੈ, ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰਨਾ ਜਾਂ ਤੁਸੀਂ ਮੈਨੂੰ WhatsApp ਰਾਹੀਂ ਮੈਸੇਜ ਕਰ ਸਕਦੇ ਹੋ, ਤਾਂ ਸਾਰੀ ਜਿਹੜੀ ਜਾਣਕਾਰੀ ਹੈ ਟੈਸਟਾਂ ਦੀ ਰਿਗਾਰਡਿੰਗ, ਉਹ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਤਾਂ ਨੈਕਸਟ ਕੁਐਸਚਨ ਵੱਲ ਆਪਾਂ ਮੂਵ ਕਰਦੇ ਹਾਂ। ਹਾਂਜੀ, ਵਾਕੰਸ਼ ਦਾ ਸਥਾਨ ਉਪਵਾਕ ਤੋਂ ਉੱਪਰ ਦਾ ਹੈ ਅਤੇ ਵਾਕ ਤੋਂ ਨੀਚੇ ਦਾ ਹੈ। ਜੇਕਰ ਤੁਹਾਡੇ ਕੋਲ ਐਦਾਂ ਪੇਪਰ ਦੇ ਵਿੱਚ ਕੁਐਸਚਨ ਪੁੱਛ ਲਿਆ ਜਾਵੇ ਕਿ ਵਿਆਕਰਨ ਦੀ ਉਹ ਇਕਾਈ ਦਾ ਨਾਮ ਦੱਸੋ ਜਿਹੜੀ ਸ਼ਬਦ ਤੋਂ ਉੱਪਰ ਅਤੇ ਵਾਕ ਤੋਂ ਨੀਚੇ ਹੁੰਦੀ ਹੈ, ਠੀਕ ਹੈ, ਤਾਂ ਤੁਸੀਂ ਪੇਪਰ ਵਿੱਚ, ਸੌਰੀ, ਉਪਵਾਕ ਤੋਂ ਉੱਪਰ ਅਤੇ ਵਾਕ ਤੋਂ ਨੀਚੇ ਹੁੰਦੀ ਹੈ, ਤਾਂ ਤੁਸੀਂ ਪੇਪਰ ਵਿੱਚ ਆਨਸਰ ਟਿਕ ਕਰਕੇ ਆਉਣਾ ਹੈ ਵਾਕੰਸ਼। ਤਾਂ ਇਹ ਤੁਸੀਂ ਪੁਆਇੰਟ ਧਿਆਨ ਵਿੱਚ ਜ਼ਰੂਰ ਰੱਖਣਾ ਹੈ। ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਇਕਾਈ ਕਿਹਾ ਜਾਂਦਾ ਹੈ ਸ਼ਬਦ ਨੂੰ, ਠੀਕ ਹੈ, ਯਾਨੀ ਕਿ ਭਾਵੰਸ਼। ਇਸ ਤੋਂ ਇਲਾਵਾ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਕਿਸ ਨੂੰ ਕਿਹਾ ਜਾਂਦਾ ਹੈ? ਅਰਥਯੁਕਤ ਇਕਾਈ ਕਿਹਾ ਜਾਂਦਾ ਹੈ ਭਾਸ਼ਾ ਦੀ ਛੋਟੀ ਤੋਂ ਛੋਟੀ ਧੁਨੀ। ਤਾਂ ਇਹ ਵੀ ਪੁਆਇੰਟ ਤੁਸੀਂ ਧਿਆਨ ਵਿੱਚ ਰੱਖਣਾ। ਭਾਸ਼ਾ ਦੀ ਵੱਡੀ ਤੋਂ ਵੱਡੀ ਵਿਆਕਰਨਿਕ ਇਕਾਈ ਆਖਿਆ ਜਾਂਦਾ ਹੈ ਵਾਕ ਨੂੰ। ਬਣਤਰ ਦੇ ਆਧਾਰ ਤੇ ਉਪਵਾਕ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ? ਬਣਤਰ ਦੇ ਆਧਾਰ ਤੇ 1, 2, 3 ਜਾਂ 4। ਤਾਂ ਬਣਤਰ ਦੇ ਆਧਾਰ ਤੇ ਉਪਵਾਕ ਨੂੰ ਕੁੱਲ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਬੀ ਤੇ ਆਪਾਂ ਸਹੀ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਬੀ। ਠੀਕ ਹੈ, ਸੁਤੰਤਰ ਉਪਵਾਕ ਅਤੇ ਅਧੀਨ ਉਪਵਾਕ। ਤਾਂ ਬਣਤਰ ਦੇ ਆਧਾਰ ਤੇ ਉਪਵਾਕ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਨੈਕਸਟ, ਇਮਾਨਦਾਰ ਲੋਕ ਕਦੇ ਵੀ ਝੂਠ ਨਹੀਂ ਬੋਲਦੇ ਉਪਰੋਕਤ ਵਾਕ ਦੀ ਕਿਸਮ ਹੈਗੀ ਆ। ਇੱਥੇ ਆਪਾਂ ਆਪਸ਼ਨ ਨੂੰ ਟਾਰਗੇਟ ਰੱਖ ਕੇ ਜਿਹੜਾ ਸਹੀ ਆਨਸਰ ਟਿਕ ਕਰਨਾ ਹੈ। ਵਿਸਮੈਵਾਚਕ, ਠੀਕ ਹੈ, ਵਿਸਮੈਵਾਚਕ ਤੁਹਾਨੂੰ ਪਤਾ ਹੈ ਇਹ ਆਪਣੇ ਕੋਲ ਐਦਾਂ ਦੀ ਕਿਸਮ ਨਹੀਂ ਹੈ, ਕਿਉਂਕਿ ਜਿਹਦੇ ਪਿੱਛੇ ਵਿਸਮੈ ਵਾਚਕ ਚਿੰਨ੍ਹ ਲੱਗਿਆ ਹੋਵੇ, ਵਿਸਮਿਕ ਚਿੰਨ੍ਹ ਲੱਗਿਆ ਹੋਵੇ, ਤਾਂ ਉਸ ਨੂੰ ਆਪਾਂ ਵਿਸਮੈਵਾਚਕ ਵਾਕ ਦਾ ਨਾਮ ਦੇਵਾਂਗੇ। ਇਸ ਤੋਂ ਇਲਾਵਾ ਸੈਕਿੰਡ ਆਪਸ਼ਨ ਹੈ ਆਗਿਆਵਾਚਕ, ਥਰਡ ਆਪਸ਼ਨ ਹੈ ਨਾ ਵਾਚਕ ਤੇ ਫੋਰਥ ਆਪਸ਼ਨ ਹੈ ਹਾਂ ਵਾਚਕ। ਤਾਂ ਇਮਾਨਦਾਰ ਲੋਕ ਕਦੇ ਵੀ ਝੂਠ ਨਹੀਂ ਬੋਲਦੇ, ਇੱਥੇ ਆਪਣੇ ਕੋਲ ਵਰਡ ਆ ਗਿਆ ਨਹੀਂ। ਠੀਕ ਹੈ, ਜਦੋਂ ਨਹੀਂ ਵਰਡ ਆ ਜਾਏ ਤਾਂ ਉੱਥੇ ਆਪਣਾ ਆਨਸਰ ਹੋਵੇਗਾ ਨਾ ਵਾਚਕ। ਤਾਂ ਸੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ ਨਾ ਵਾਚਕ ਆਪਣੇ ਕੋਲ ਵਾਕ ਦੀ ਕਿਸਮ ਹੈ। ਨੈਕਸਟ, ਕਾਰਜ ਦੇ ਆਧਾਰ ਤੇ ਵਾਕ ਦੀ ਵੰਡ ਚਾਰ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ। ਠੀਕ ਹੈ, ਕਾਰਜ ਦੇ ਆਧਾਰ ਤੇ ਇੱਥੇ ਤੁਸੀਂ ਚਾਰ ਤਰੀਕੇ ਦੇਖ ਸਕਦੇ ਹੋ, ਵਿਸਮੈਵਾਚਕ, ਆਗਿਆਵਾਚਕ, ਨਾ ਵਾਚਕ ਤੇ ਹਾਂ ਵਾਚਕ। ਤਾਂ ਇਹ ਵੀ ਜਿਹੜਾ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਨੈਕਸਟ, ਦੌਰਾ ਸ਼ਬਦ ਦਾ ਕਿਹੜਾ ਸ਼ਬਦ ਬਹੁਅਰਥਕ ਨਹੀਂ ਹੋ ਸਕਦਾ? ਹਾਂਜੀ, ਤਾਂ ਇੱਥੇ ਆਪਣੇ ਕੋਲ ਕਰੈਕਟ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਇੱਕ ਸਬਜ਼ੀ ਦਾ ਨਾਮ। ਇਹ ਆਪਣੇ ਕੋਲ ਆਨਸਰ ਰੋਂਗ ਹੈ। ਠੀਕ ਹੈ, ਯਾਨੀ ਕਿ ਇਹ ਆਪਸ਼ਨ ਰੋਂਗ ਹੈ, ਬਾਕੀ ਆਪਣੇ ਕੋਲ ਦੋਨੋਂ ਆਪਸ਼ਨਾਂ ਸਹੀ ਨੇ। ਦੌਰਾ ਦਾ ਇੱਕ ਮੀਨਿੰਗ ਹੁੰਦਾ ਹੈ ਖੂਨ ਦਾ ਦੌਰਾ। ਠੀਕ ਹੈ, ਖੂਨ ਦਾ ਜਿਹੜਾ ਸਰਕਲ ਹੈ ਉਸ ਨੂੰ ਦੌਰਾ ਦਾ ਨਾਮ ਦੇ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਮਿਰਗੀ ਦਾ ਦੌਰਾ ਵੀ ਇੱਕ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਕਿਸੇ ਸਥਾਨ ਤੇ ਜਾਣਾ, ਠੀਕ ਹੈ, ਕਿਸੇ ਸਥਾਨ ਤੇ ਵਿਜ਼ਿਟ ਕਰਨਾ ਕਿਸੇ ਮੰਤਰੀ ਦੇ ਵੱਲੋਂ, ਉਸ ਨੂੰ ਵੀ ਇੱਕ ਦੌਰਾ ਦਾ ਨਾਮ ਦਿੱਤਾ ਜਾਂਦਾ ਹੈ। ਤਾਂ ਇਹ ਵੀ ਇਹਦਾ ਇੱਕ ਜਿਹੜਾ ਬਹੁਅਰਥਕ ਸ਼ਬਦ ਬਣਦਾ ਹੈ। ਤਾਂ ਇੱਥੇ ਆਪਾਂ ਬੀ ਕਰੈਕਟ ਆਨਸਰ ਟਿਕ ਕਰਾਂਗੇ, ਸਬਜ਼ੀ ਦਾ ਕੋਈ ਵੀ ਨਾਮ ਨਹੀਂ ਹੁੰਦਾ, ਤਾਂ ਬੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ। ਐਦਾਂ ਦੇ ਜਿਹੜੇ ਕੁਐਸਚਨ ਨੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾ ਸਕਦੇ ਨੇ। 10 ਨੰਬਰ ਕੁਐਸਚਨ ਹੈਗਾ, ਕਿਸੇ ਨਾਟਕੀ ਵਾਰਤਾਲਾਪ ਤੋਂ ਪਹਿਲਾਂ ਅਤੇ ਉਸ ਵਾਰਤਾਲਾਪ ਨੂੰ ਬੋਲਣ ਵਾਲੇ ਦੇ ਨਾਂ ਪਿੱਛੋਂ ਕਿਹੜਾ ਵਿਸਰਾਮ ਚਿੰਨ੍ਹ ਲੱਗਦਾ ਹੈ? ਠੀਕ ਹੈ, ਦੁਬਿੰਦੀ ਡੈਸ਼, ਦੁਬਿੰਦੀ, ਜੋੜਨੀ ਜਾਂ ਪੁੱਠੇ ਕਾਮੇ। ਤਾਂ ਕਿਸੇ ਨਾਟਕੀ ਵਾਰਤਾਲਾਪ ਤੋਂ ਪਹਿਲਾਂ ਅਤੇ ਉਸ ਵਾਰਤਾਲਾਪ ਨੂੰ ਬੋਲਣ ਵਾਲੇ ਦੇ ਨਾਂ ਪਿੱਛੋਂ ਕਿਹੜਾ ਵਿਸਰਾਮ ਚਿੰਨ੍ਹ ਲੱਗਦਾ ਹੈ? ਦੁਬਿੰਦੀ। ਬੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਬੀ, ਦੋ ਬਿੰਦੀ ਜਿਹੜਾ ਹੈ ਆਹ ਵਾਲਾ ਵਿਸਰਾਮ ਚਿੰਨ੍ਹ ਜਿਹੜਾ ਲੱਗਦਾ ਹੈ। ਇਹ ਵੀ ਜਿਹੜਾ ਪੁਆਇੰਟ ਤੁਸੀਂ ਧਿਆਨ ਵਿੱਚ ਰੱਖਣਾ, ਬੀ ਕਰੈਕਟ ਆਨਸਰ ਟਿਕ ਕਰਾਂਗੇ। ਨੈਕਸਟ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਾਉਂਟਾ ਸਾਹਿਬ ਵਿਖੇ ਕਿੰਨੇ ਕਵੀ ਰੱਖੇ ਹੋਏ ਸਨ? ਠੀਕ ਹੈ, 50, 51, 52 ਜਾਂ 54।
ਜੀ, ਪੌਂਟਾ ਸਾਹਿਬ ਤੋਂ ਭਾਵ ਹੈਗਾ ਪੈਰ ਰੱਖਣ ਦੀ ਜਗ੍ਹਾ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੌਂਟਾ ਸਾਹਿਬ ਵਿਖੇ ਕਿੰਨੇ ਕਵੀ ਰੱਖੇ ਹੋਏ ਸਨ? ਤਾਂ ਪੇਪਰ ਵਿੱਚ ਤੁਸੀਂ ਆਨਸਰ ਟਿਕ ਕਰਕੇ ਆਉਣਾ, 52 ਕਵੀ ਰੱਖੇ ਹੋਏ ਸਨ। ਤਾਂ ਸੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ। ਹਾਂਜੀ, ਜੇਕਰ ਤੁਸੀਂ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨਾਲ ਹੀ ਇੱਕ ਬੈਲ ਬਣੀ ਹੋਏਗੀ, ਬੈਲ ਨੂੰ ਪ੍ਰੈਸ ਕਰਕੇ ਆਲ ਤੇ ਤੁਸੀਂ ਜ਼ਰੂਰ ਕਲਿੱਕ ਕਰ ਲੈਣਾ, ਤਾਂ ਜੋ ਜਦੋਂ ਵੀ ਆਪਾਂ ਨੈਕਸਟ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਉੱਪਰ ਦਿਖਾਈ ਦੇ ਪਾਵੇਗਾ। ਨੈਕਸਟ 12 ਨੰਬਰ ਕੁਐਸਚਨ ਹੈ, ਸੁਜਾਨ ਸਿੰਘ ਦਾ ਜਿਹੜਾ ਜਨਮ ਹੈ ਕਿੱਥੇ ਹੋਇਆ ਸੀਗਾ? ਰਾਵਲਪਿੰਡੀ, ਡੇਰਾ ਬਾਬਾ ਨਾਨਕ, ਕੋਠੇਵਾਲ ਜਾਂ ਅੰਮ੍ਰਿਤਸਰ? ਤਾਂ ਸੁਜਾਨ ਸਿੰਘ ਦਾ ਜਿਹੜਾ ਜਨਮ ਹੈ ਇਹ ਹੁੰਦਾ ਡੇਰਾ ਬਾਬਾ ਨਾਨਕ ਵਿਖੇ। ਬੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਬੀ। ਇਹ ਇੱਕ ਕਹਾਣੀਕਾਰ ਸੀਗੇ ਸੁਜਾਨ ਸਿੰਘ, ਤਾਂ ਬੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ। 13 ਨੰਬਰ ਕੁਐਸਚਨ ਹੈਗਾ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਕਹਾਣੀ ਸੰਗ੍ਰਹਿ ਸੁਜਾਨ ਸਿੰਘ ਦਾ ਨਹੀਂ ਹੈ? ਠੀਕ ਹੈ, ਪੱਤਨ ਤੇ ਸਰਾਂ, ਸਾਰੇ ਪੱਤੇ, ਗੁਸਲਖਾਨਾ ਜਾਂ ਨਿਖਰੇ ਤਾਰੇ। ਤਾਂ ਇਹਨਾਂ ਦੇ ਵਿੱਚੋਂ ਉਸ ਕਹਾਣੀ ਸੰਗ੍ਰਹਿ ਦੀ ਆਪਾਂ ਚੋਣ ਕਰਨੀ ਹੈ ਜਿਹੜਾ ਸੁਜਾਨ ਸਿੰਘ ਦਾ ਨਹੀਂ ਹੈ। ਤਾਂ ਇੱਥੇ ਆਪਣਾ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਗੁਸਲਖਾਨਾ। ਠੀਕ ਹੈ, ਇਹ ਇਹਨਾਂ ਦਾ ਕਹਾਣੀ ਸੰਗ੍ਰਹਿ ਨਹੀਂ ਹੈ, ਬਾਕੀ ਸਾਰੇ ਹਨ। ਪੱਤਾਂ ਤੇ ਸਰਾਂ, ਸਾਰੇ ਪੱਤੇ ਤੇ ਨਿਖਰੇ ਤਾਰੇ, ਇਹ ਸਾਰੇ ਜਿਹੜੇ ਕਹਾਣੀ ਸੰਗ੍ਰਹਿ ਨੇ ਸੁਜਾਨ ਸਿੰਘ ਦੇ ਹੈਗੇ ਨੇ, ਬਟ ਸੀ ਵਾਲਾ ਆਪਣੇ ਕੋਲ ਨਹੀਂ ਹੈ। ਤੇ ਇੱਥੇ ਆਪਾਂ ਸੀ ਕਰੈਕਟ ਆਨਸਰ ਟਿਕ ਕਰਾਂਗੇ। ਹਾਂਜੀ, ਪੇਪਰ ਵਿੱਚ ਜਦੋਂ ਵੀ ਤੁਸੀਂ ਬੈਠੋਗੇ ਤਾਂ ਪਲੀਜ਼ ਕੁਐਸਚਨ ਨੂੰ ਪ੍ਰੋਪਰ ਵੇ ਦੇ ਨਾਲ ਐਂਡ ਤੱਕ ਤੁਸੀਂ ਜ਼ਰੂਰ ਰੀਡ ਕਰਨਾ ਹੈ। ਕਈ ਬੱਚੇ ਕੀ ਕਰਦੇ ਨੇ, ਕੁਐਸਚਨ ਨੂੰ ਅੱਧਾ ਰੀਡ ਕਰਦੇ ਨੇ, ਉਸ ਤੋਂ ਬਾਅਦ ਡਾਇਰੈਕਟ ਆਪਸ਼ਨ ਦੇਖਦੇ ਨੇ ਐਂਡ ਆਨਸਰ ਨੂੰ ਟਿਕ ਕਰਦੇ ਨੇ, ਬਟ ਉੱਥੇ ਤੁਸੀਂ ਮਿਸਟੇਕ ਕਰੋਗੇ। ਇਸ ਕਰਕੇ ਕੁਐਸਚਨ ਨੂੰ ਪ੍ਰੋਪਰ ਵੇ ਦੇ ਨਾਲ ਐਂਡ ਤੱਕ ਰੀਡ ਕਰਨਾ, ਫਿਰ ਆਪਸ਼ਨਾਂ ਦੇਖਣੀਆਂ ਨੇ, ਫਿਰ ਤੁਸੀਂ ਜਿਹੜਾ ਆਨਸਰ ਨੂੰ ਟਿਕ ਕਰ ਸਕਦੇ ਹੋ। ਵੈਸੇ ਵੀ ਟਾਈਮ ਜਿਹੜਾ ਕਾਫੀ ਹੈਗਾ ਪੇਪਰ ਦੇ ਵਿੱਚ, ਇਸ ਕਰਕੇ ਪੇਪਰ ਨੂੰ ਆਰਾਮ ਦੇ ਨਾਲ ਜਿਹੜਾ ਤੁਸੀਂ ਅਟੈਂਪਟ ਕਰਨਾ ਹੈ। 14 ਨੰਬਰ ਕੁਐਸਚਨ ਹੈਗਾ, ਸੁਰਜੀਤ ਪਾਤਰ ਨੂੰ ਸਾਹਿਤ ਅਕਾਦਮੀ ਇਨਾਮ ਕਦੋਂ ਮਿਲਿਆ ਸੀਗਾ? ਹਾਂਜੀ, ਇੱਥੇ ਆਪਣਾ ਜਿਹੜਾ ਸਹੀ ਆਨਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਸੀ, 1993 ਦੇ ਵਿੱਚ ਸੁਰਜੀਤ ਪਾਤਰ ਨੂੰ ਸਾਹਿਤ ਅਕਾਦਮੀ ਇਨਾਮ ਮਿਲਿਆ ਸੀਗਾ। ਤਾਂ ਸੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ। ਠੀਕ ਹੈ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਰਚਨਾ ਲਈ ਮਿਲਿਆ ਸੀਗਾ। ਠੀਕ ਹੈ, ਪੇਪਰ ਵਿੱਚ ਜੇਕਰ ਤੁਹਾਨੂੰ ਇਹ ਕੁਐਸਚਨ ਪੁੱਛਿਆ ਜਾਵੇ ਕਿ ਸੁਰਜੀਤ ਪਾਤਰ ਨੂੰ ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਰਚਨਾ ਦੇ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ, ਤਾਂ ਪੇਪਰ ਵਿੱਚ ਤੁਸੀਂ ਆਨਸਰ ਟਿਕ ਕਰਕੇ ਆਉਣਾ ਹੈ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਰਚਨਾ ਦੇ ਲਈ ਜਿਹੜਾ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀ। ਕਦੋਂ ਮਿਲਿਆ ਸੀ? 1993 ਦੇ ਵਿੱਚ। ਸੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ। ਸੁਰਜੀਤ ਪਾਤਰ ਦੀ ਜਿਹੜੀ ਮੌਤ ਹੈ ਕਦੋਂ ਹੋਈ ਸੀਗੀ? ਇਹ ਜਿਹੜਾ ਕੁਐਸਚਨ ਹੈ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲ ਸਕਦਾ ਹੈ। ਤਾਂ ਇੱਥੇ ਜਿਹੜਾ ਆਪਾਂ ਸਹੀ ਆਨਸਰ ਟਿਕ ਕਰਾਂਗੇ ਉਹ ਕਰਾਂਗੇ ਆਪਸ਼ਨ ਨੰਬਰ ਸੀ, 11 ਮਈ 2024 ਦੇ ਵਿੱਚ। ਠੀਕ ਹੈ, ਸੁਰਜੀਤ ਪਾਤਰ ਦੀ ਮੌਤ ਹੁੰਦੀ ਹੈ 11 ਮਈ 2024 ਦੇ ਵਿੱਚ। ਸੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ।
ਬਲ ਨੂੰ ਪ੍ਰਗਟਾਉਣ ਲਈ ਕਿਹੜੇ ਲਗਾਖਰ ਦੀ ਵਰਤੋਂ ਹੁੰਦੀ ਹੈ? ਠੀਕ ਹੈ, ਬਲ ਨੂੰ ਪ੍ਰਗਟਾਉਣ ਦੇ ਲਈ ਕਿਹੜੇ ਲਗਾਖਰ ਦੀ ਵਰਤੋਂ ਹੁੰਦੀ ਹੈ? ਤੁਹਾਨੂੰ ਪਤਾ ਹੈ ਕੁੱਲ ਪੰਜਾਬੀ ਦੇ ਵਿੱਚ ਤਿੰਨ ਲਗਾਖਰ ਹਨ, ਬਿੰਦੀ, ਟਿੱਪੀ ਅਤੇ ਅੱਧਕ। ਤਾਂ ਇਹਨਾਂ ਦੇ ਵਿੱਚੋਂ ਇੱਕ ਲਗਾਖਰ ਹੈਗਾ ਜਿਸ ਨੂੰ ਬੋਲਣ ਸਮੇਂ ਬਲ ਜ਼ਿਆਦਾ ਵਰਤਿਆ ਜਾਂਦਾ ਹੈ। ਤਾਂ ਸਹੀ ਇੱਥੇ ਆਪਾਂ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਏ, ਅੱਧਕ। ਠੀਕ ਹੈ, ਅੱਧਕ ਜਿਹੜਾ ਲਗਾਖਰ ਹੈ ਇਸ ਨੂੰ ਪ੍ਰਗਟਾਉਣ ਦੇ ਲਈ ਜਿਹੜਾ, ਯਾਨੀ ਕਿ ਜਦੋਂ ਵੀ ਆਪਾਂ ਕੋਈ ਅੱਧਕ ਵਾਲਾ ਸ਼ਬਦ ਬੋਲਦੇ ਹਾਂ ਤਾਂ ਥੋੜਾ ਬਲ ਲੱਗਦਾ ਹੈ। ਤਾਂ ਇਹ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਏ। ਬਿੰਦੀ ਅਤੇ ਟਿੱਪੀ ਜਿਹੜੇ ਹਨ ਇਹ ਆਪਣੇ ਕੋਲੋਂ ਨਾਸਕੀ ਜਿਹੜੀਆਂ ਧੁਨੀਆਂ ਨੂੰ ਪ੍ਰਗਟ ਕਰਦੇ ਹਨ ਇਹ ਵਾਲੇ ਲਗਾਖਰ। ਤਾਂ ਇਹ ਵੀ ਜਿਹੜਾ ਪੁਆਇੰਟ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਣਾ ਹੈ। 17 ਨੰਬਰ ਕੁਐਸਚਨ ਹੈਗਾ, ਪੰਜਾਬੀ ਦੀ ਕਿਹੜੀ ਉਪਭਾਸ਼ਾ ਵਿੱਚ ਹਾਹਾ ਧੁਨੀ ਉੱਤੇ ਵੱਧ ਬਲ ਦਿੱਤਾ ਜਾਂਦਾ ਹੈ? ਠੀਕ ਹੈ, ਮਾਝੀ, ਦੁਆਬੀ, ਪੁਆਧੀ ਜਾਂ ਮਲਵਈ। ਤਾਂ ਪੰਜਾਬੀ ਦੀ ਜਿਹੜੀ ਉਪਭਾਸ਼ਾ ਹੈਗੀ ਆਪਣੇ ਕੋਲ ਮਾਝੀ, ਤਾਂ ਇਸ ਦੇ ਵਿੱਚ ਹਾਹਾ ਧੁਨੀ ਉੱਤੇ ਵੱਧ ਬਲ ਦਿੱਤਾ ਜਾਂਦਾ ਹੈ। ਇਹ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਏ, ਹਾਹਾ ਧੁਨੀ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਅੱਖਰ ਅੰਤਿਮ ਵਰਗ ਦਾ ਨਹੀਂ ਹੈ? ਜੀ, ਪੰਜਾਬੀ ਭਾਸ਼ਾ ਦੇ ਵਿੱਚ ਤੁਹਾਨੂੰ ਪਤਾ ਹੈ ਵਰਗ ਹੈਗੇ ਨੇ, ਜਿਵੇਂ ਤੱਤਾ ਵਰਗ ਹੋ ਗਿਆ, ਠੀਕ ਹੈ, ਪੱਪਾ ਵਰਗ ਹੋ ਗਿਆ, ਅੰਤਿਮ ਵਰਗ ਹੋ ਗਿਆ, ਨਵੀਨ ਵਰਗ ਹੋ ਗਿਆ। ਤਾਂ ਇੱਥੇ ਆਪਾਂ ਜਿਹੜਾ ਸਹੀ ਆਨਸਰ ਟਿਕ ਕਰਾਂਗੇ ਉਹ ਕਰਾਂਗੇ ਆਪਸ਼ਨ ਨੰਬਰ ਡੀ। ਮੰਮਾ ਜਿਹੜਾ ਅੱਖਰ ਹੈਗਾ ਜਾਂ ਵਰਨ ਹੈਗਾ ਇਹ ਅੰਤਿਮ ਵਰਗ ਦਾ ਨਹੀਂ ਹੈ, ਬਾਕੀ ਆਪਣੇ ਕੋਲ ਹੈਗੇ ਨੇ ਸਾਰੇ ਅੱਖਰ। ਇੱਥੇ ਤੁਸੀਂ ਦੇਖ ਸਕਦੇ ਹੋ ਮੰਮਾ ਅੱਖਰ ਜਿਹੜਾ ਪੱਪਾ ਵਰਗ ਦਾ ਹੈਗਾ, ਬਾਕੀ ੜਾੜਾ, ਬੱਬਾ ਤੇ ਰਾਰਾ ਇਹ ਆਪਣੇ ਕੋਲ ਅੰਤਿਮ ਵਰਗ ਦੇ ਜਿਹੜੇ ਅੱਖਰ ਹੈਗੇ ਨੇ। ਤਾਂ ਇੱਥੇ ਡੀ ਆਪਾਂ ਸਹੀ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਡੀ। ਇੱਕ ਆਪਣੇ ਕੋਲ ਨਵੀਨ ਵਰਗ ਹੈਗਾ ਜਿਹਦੇ ਵਿੱਚ ਟੋਟਲ 6 ਅੱਖਰ ਜਾਂ ਵਰਨ ਆਉਂਦੇ ਨੇ, ਠੀਕ ਹੈ, ਪੈਰ ਬਿੰਦੀ ਵਾਲੇ ਉਹਦੇ ਵਿੱਚ ਅੱਖਰ ਆਉਂਦੇ ਨੇ। ਧੁਨੀਆਂ ਨੂੰ ਅੰਕਿਤ ਕਰਨ ਲਈ ਜੋ ਚਿੰਨ੍ਹ ਮਿੱਥੇ ਗਏ ਹਨ ਉਹਨਾਂ ਨੂੰ ਕੀ ਆਖਿਆ ਜਾਂਦਾ? ਲਿਪੀ, ਵਰਣਮਾਲਾ, ਅੱਖਰ ਜਾਂ ਲਗਾਂ। ਹਾਂਜੀ, ਧੁਨੀਆਂ ਨੂੰ ਅੰਕਿਤ ਕਰਨ ਲਈ ਜੋ ਚਿੰਨ੍ਹ ਮਿੱਥੇ ਗਏ ਹਨ ਤਾਂ ਉਹਨਾਂ ਨੂੰ ਅੱਖਰ ਦਾ ਨਾਮ ਦਿੱਤਾ ਜਾਂਦਾ ਹੈ। ਠੀਕ ਹੈ, ਧੁਨੀਆਂ ਨੂੰ ਅੰਕਿਤ ਕਰਨ ਲਈ ਜੋ ਚਿੰਨ੍ਹ ਮਿੱਥੇ ਗਏ ਹਨ ਉਹਨਾਂ ਨੂੰ ਅੱਖਰ ਦਾ ਨਾਮ ਦਿੱਤਾ ਜਾਂਦਾ ਹੈ। ਸੀ ਇੱਥੇ ਆਪਾਂ ਕਰੈਕਟ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਸੀ, ਅੱਖਰ ਜਾਂ ਵਰਨ ਦਾ ਨਾਮ ਦਿੱਤਾ ਜਾਂਦਾ ਹੈ। 20 ਨੰਬਰ ਕੁਐਸਚਨ ਹੈਗਾ, ਅੰਗ ਪਾਲਣਾ ਮੁਹਾਵਰੇ ਦਾ ਸਹੀ ਅਰਥ ਕੀ ਹੈਗਾ? ਅੰਗ ਪਾਲਣਾ, ਮੋਹ ਜਤਾਉਣਾ, ਸਾਥ ਦੇਣਾ, ਛੱਡ ਦੇਣਾ ਜਾਂ ਗੁੱਸਾ ਦਿਖਾਉਣਾ। ਹਾਂਜੀ, ਮੁਹਾਵਰਾ ਰਿਲੇਟਡ ਤੁਹਾਡੇ ਕੋਲ ਪੇਪਰ ਦੇ ਵਿੱਚ ਕੁਐਸਚਨ 3 ਤੋਂ 4 ਪੁੱਛੇ ਜਾ ਸਕਦੇ ਨੇ। ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ ਉਹ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਸਾਥ ਦੇਣਾ। ਠੀਕ ਹੈ, ਅੰਗ ਪਾਲਣਾ ਮੁਹਾਵਰੇ ਦਾ ਜਿਹੜਾ ਸਹੀ ਅਰਥ ਹੈ ਉਹ ਹੈਗਾ ਸਾਥ ਦੇਣਾ। ਤਾਂ ਬੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਬੀ।
21 ਨੰਬਰ ਕੁਐਸਚਨ ਹੈਗਾ, ਠੂੰਗਾ ਮਾਰਨਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਜਿੰਨੇ ਵੀ ਮੈਂ ਤੁਹਾਨੂੰ ਕੁਐਸਚਨ ਕਰਾਉਂਦਾ ਉਹਨਾਂ ਵੀਡੀਓ ਦੇ ਵਿੱਚ, ਪਲੀਜ਼ ਕਮੈਂਟ ਬਾਕਸ ਵਿੱਚ ਦੱਸਿਆ ਕਰੋ ਕਿ ਤੁਹਾਡੇ ਇਹਨਾਂ ਕੁਐਸਚਨਾਂ ਦੇ ਵਿੱਚੋਂ ਕਿੰਨੇ ਕੁਐਸਚਨਾਂ ਦੇ ਆਨਸਰ ਬਿਲਕੁਲ ਸਹੀ ਗਏ ਨੇ। ਠੂੰਗਾ ਮਾਰਨਾ ਮੁਹਾਵਰੇ ਦੇ ਇੱਥੇ ਆਪਣੇ ਕੋਲ ਅਰਥ ਪੁੱਛਿਆ ਗਿਆ। ਆਪਸ਼ਨਾਂ ਤੁਹਾਡੇ ਸਾਹਮਣੇ ਨੇ: ਘੱਟ ਤੋਲਣਾ, ਵਿਚਾਰ ਕਰਨਾ, ਧੋਖਾ ਦੇਣਾ ਜਾਂ ਸਾਥ ਛੱਡ ਦੇਣਾ। ਤਾਂ ਠੂੰਗਾ ਮਾਰਨਾ ਮੁਹਾਵਰੇ ਜਿਹੜਾ ਸਹੀ ਅਰਥ ਹੈ, ਉਹ ਆਪਣੇ ਕੋਲ ਬਣੇਗਾ ਘੱਟ ਤੋਲਣਾ। ਇਹ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, option number A. Next 22 number question ਹੈਗਾ, ਜਾਤ ਦੀ ਕੋੜ੍ਹ ਕਿਰਲੀ ਡੈਸ਼ ਨੂੰ ਜੱਫੇ। ਅਖਾਣ ਨੂੰ ਇੱਥੇ ਆਪਾਂ ਪੂਰਾ ਕਰਨਾ ਹੈ। ਆਪਸ਼ਨਾਂ ਨੂੰ ਪਹਿਲਾਂ ਧਿਆਨ ਦੇ ਨਾਲ ਦੇਖੋ। ਹਾਂਜੀ, ਆਪ, ਸੱਪਾਂ, ਸ਼ਤੀਰਾਂ ਜਾਂ ਬੇਗਾਨਿਆਂ। ਤਾਂ ਜਾਤ ਦੀ ਕੋੜ੍ਹ ਕਿਰਲੀ ਡੈਸ਼ ਨੂੰ ਜੱਫੇ, ਤਾਂ ਆਨਸਰ ਬਣੇਗਾ ਸ਼ਤੀਰਾਂ ਨੂੰ ਜੱਫੇ। ਸੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਸੀ। ਠੀਕ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਇਹਦੇ ਅਰਥ ਦੀ ਗੱਲ ਕਰੀਏ ਤਾਂ ਜਾਤ ਦੀ ਕੋੜ੍ਹ ਕਿਰਲੀ ਸ਼ਤੀਰਾਂ ਨੂੰ ਜੱਫੇ, ਇਸ ਅਖਾਣ ਦਾ ਜਿਹੜਾ ਅਰਥ ਹੈ ਉਹ ਹੁੰਦਾ ਹੈ ਆਪਣੀ ਤਾਕਤ ਤੋਂ ਬਾਹਰਲੇ ਕੰਮ ਨੂੰ ਹੱਥ ਪਾਉਣਾ। ਠੀਕ ਹੈ, ਆਪਣੀ ਤਾਕਤ ਤੋਂ ਵੱਧ ਕੇ ਜਿਹੜਾ ਬਾਹਰਲੇ ਕੰਮ ਨੂੰ ਹੱਥ ਪਾਉਣਾ। ਤਾਂ ਸੀ ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ। ਸੋ ਇਦਾਂ ਦੇ ਜਿਹੜੇ ਕੁਐਸਚਨ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲ ਸਕਦੇ ਨੇ, ਧਿਆਨ ਵਿੱਚ ਜ਼ਰੂਰ ਰੱਖਣਾ। ਤਾਂ ਪੇਪਰ ਯਾਨੀ ਕਿ ਟੈਸਟ ਲਗਾਉਣ ਦਾ ਅਸਲ ਮੀਨਿੰਗ ਇਹ ਹੀ ਹੁੰਦਾ ਹੈ ਕਿ ਐਗਜ਼ਾਮੀਨਰ ਜਿਹੜਾ ਕੁਐਸਚਨ ਕਿੱਦਾਂ ਪੁੱਟ ਕਰ ਸਕਦਾ ਹੈ। ਇਸ ਕਰਕੇ ਆਫਲਾਈਨ ਟੈਸਟ ਤੁਸੀਂ ਜ਼ਰੂਰ ਬਾਏ ਕਰਨੇ ਨੇ। ਨੈਕਸਟ 23 ਨੰਬਰ ਕੁਐਸਚਨ ਹੈਗਾ, ਜਦੋਂ ਸਮੇਂ-ਸਮੇਂ ਅਨੁਸਾਰ ਚੀਜ਼ ਘਟਦੀ ਜਾਵੇ ਉਦੋਂ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਠੀਕ ਹੈ, ਜਦੋਂ ਸਮੇਂ-ਸਮੇਂ ਅਨੁਸਾਰ ਚੀਜ਼ ਘਟਦੀ ਜਾਵੇ ਤਾਂ ਉਦੋਂ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਆਪਸ਼ਨਾਂ ਨੂੰ ਪਹਿਲਾਂ ਧਿਆਨ ਦੇ ਨਾਲ ਦੇਖੋ। ਕੰਧੀ ਉੱਤੇ ਰੁਖੜਾ, ਕਿਚਰ ਕੂ ਬੋਨੇ ਤੀਰ, ਗਊ ਪੁੰਨ ਦੀ ਦੰਦ ਕੌਣ ਗਿਣੇ, ਖੂਹ ਪੁੱਟਦੇ ਨੂੰ ਖਾਤਾ ਤਿਆਰ ਜਾਂ ਬੰਦਾ ਜੋੜੇ ਪਲੀ ਪਲੀ ਰੁੜਾਵੇ ਕੁੱਪਾ। ਤਾਂ ਇੱਥੇ ਜਿਹੜਾ ਸਹੀ ਆਨਸਰ ਬਣੇਗਾ ਉਹ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਕੰਧੀ ਉੱਤੇ ਰੁਖੜਾ ਤੇ ਕਿਚਰ ਕੂ ਬੋਨੇ ਤੀਰ। ਤਾਂ ਇੱਥੇ ਇਹ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਏ। ਠੀਕ ਹੈ, ਜਦੋਂ ਵੀ ਤੁਸੀਂ ਪੇਪਰ ਦੇ ਵਿੱਚ ਅਖਾਣ ਜਾਂ ਮੁਹਾਵਰਾ ਰੀਡ ਕਰੋਗੇ ਤਾਂ 3 ਤੋਂ 4 ਵਾਰ ਤੁਸੀਂ ਉਸ ਨੂੰ ਰੀਡ ਕਰਨਾ ਹੈ, ਤਾਂ ਤੁਹਾਡੇ ਮਾਈਂਡ ਵਿੱਚ ਆਪੇ ਕੈਪਚਰ ਕਰ ਜਾਏਗਾ ਕਿ ਇਹਦਾ ਸਹੀ ਆਨਸਰ ਕੀ ਹੋ ਸਕਦਾ। ਉਹਦੇ ਵਿੱਚ ਹੀ ਜਿਹੜਾ ਆਨਸਰ ਛੁਪਿਆ ਹੁੰਦਾ ਹੈ, ਬਟ ਉਸ ਨੂੰ ਤੁਸੀਂ 3 ਤੋਂ 4 ਵਾਰ ਜਿਹੜਾ ਰੀਡ ਕਰਨਾ ਹੈ। ਕੁਝ ਅਖਾਣ ਜਾਂ ਮੁਹਾਵਰੇ ਐਦਾਂ ਦੇ ਹੁੰਦੇ ਨੇ ਜਿਨ੍ਹਾਂ ਦਾ ਆਨਸਰ ਤੁਸੀਂ ਆਸਾਨੀ ਦੇ ਨਾਲ ਫਾਈਂਡ ਕਰ ਸਕਦੇ ਹੋ, ਬਟ ਜਿਨ੍ਹਾਂ ਦਾ ਆਨਸਰ ਤੁਸੀਂ ਆਸਾਨੀ ਦੇ ਨਾਲ ਨਹੀਂ ਫਾਈਂਡ ਕਰ ਸਕਦੇ ਹੋ ਤਾਂ ਉਹ ਅਖਾਣ ਨੂੰ ਤੁਸੀਂ ਵਾਰ-ਵਾਰ ਰੀਡ ਕਰਨਾ ਹੈ, ਫਿਰ ਵੀ ਤੁਸੀਂ ਉਹਦਾ ਆਨਸਰ ਸਹੀ ਲੱਭ ਸਕਦੇ ਹੋ। ਬਾਕੀ ਜਿਹੜੀਆਂ ਵੀ ਤੁਸੀਂ ਬੁੱਕਸ ਰੀਡ ਕਰ ਰਹੇ ਹੋ ਤਾਂ ਉਹਨਾਂ ਵਿੱਚ ਜਿੰਨੇ ਵੀ ਅਖਾਣ ਮੈਂਸ਼ਨ ਕੀਤੇ ਹੋਏ ਨੇ, ਮੁਹਾਵਰੇ ਮੈਂਸ਼ਨ ਕੀਤੇ ਹੋਏ ਨੇ, ਤੁਸੀਂ ਸਾਰਿਆਂ ਨੂੰ 2-3 ਵਾਰ ਜ਼ਰੂਰ ਜਿਹੜਾ ਰੀਡ ਕਰਨਾ, ਉਹਨਾਂ ਦੇ ਵਿੱਚੋਂ ਜਿਹੜਾ ਕੁਐਸਚਨ ਪੇਪਰ ਦੇ ਵਿੱਚ ਆਵੇਗਾ। ਨੈਕਸਟ ਆਪਣਾ ਕੁਐਸਚਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਰੋਧੀ ਜੋੜਾ ਗਲਤ ਹੈ? ਹਾਂਜੀ, ਸਹੀ ਆਨਸਰ ਬਣੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ। ਠੀਕ ਹੈ, ਫਸਟ ਆਪਣੇ ਕੋਲ ਸਹੀ ਹੈ, ਘ੍ਰਿਣਾ ਦਾ ਪਿਆਰ ਹੁੰਦਾ ਹੈ ਜਾਂ ਨਫ਼ਰਤ ਦਾ ਪਿਆਰ ਹੁੰਦਾ ਹੈ। ਘਣਾ ਦਾ ਆਪਣੇ ਕੋਲ ਥੋੜਾ ਰੋਂਗ ਹੈ, ਟਿੱਬਾ ਦਾ ਟੋਇਆ ਸਹੀ ਹੈ, ਤਰਲ ਦਾ ਠੋਸ ਵੀ ਸਹੀ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਕਣਾ ਦਾ ਉਲਟ ਭਾਵੀ ਦਾ ਗੱਲ ਕਰੀਏ ਤਾਂ ਕਣਾ ਦਾ ਜਿਹੜਾ ਉਲਟ ਭਾਵੀ ਹੋਵੇਗਾ ਵਿਰਲਾ, ਨਾ ਕਿ ਥੋੜਾ। ਤਾਂ ਇੱਥੇ ਬੀ ਆਪਾਂ ਸਹੀ ਆਨਸਰ ਟਿਕ ਕਰਾਂਗੇ, ਆਪਸ਼ਨ ਨੰਬਰ ਬੀ।
ਹੁਣ ਵੀਡੀਓ ਦਾ ਲਾਸਟ ਕੁਐਸਚਨ ਆਉਂਦਾ ਹੈ, ਉਹ ਬਿਮਾਰ ਹੈ ਇਸ ਲਈ ਤੁਰ ਫਿਰ ਨਹੀਂ ਸਕਦਾ, ਉਪਰੋਕਤ ਵਾਕ ਦੀ ਕਿਸਮ ਕਿਹੜੀ ਹੈ? ਸਧਾਰਨ, ਸੰਯੁਕਤ, ਮਿਸ਼ਰਤ ਜਾਂ ਗੁੰਝਲਦਾਰ? ਹਾਂਜੀ, ਉਹ ਬਿਮਾਰ ਹੈ ਇਸ ਲਈ ਤੁਰ ਫਿਰ ਨਹੀਂ ਸਕਦਾ, ਤਾਂ ਸਹੀ ਆਪਣੇ ਕੋਲ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਸੰਯੁਕਤ ਵਾਕ ਦੀ ਆਪਣੇ ਕੋਲ ਕਿਸਮ ਹੈ ਬੀ। ਇੱਥੇ ਆਪਾਂ ਸਹੀ ਆਨਸਰ ਟਿਕ ਕਰਾਂਗੇ ਆਪਸ਼ਨ ਨੰਬਰ ਬੀ। ਤਾਂ ਇਹ ਸੀਗੇ ਆਪਣੇ 25 MCQs। Video ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਐਂਡ ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਹੁਣ ਤੱਕ ਤੁਸੀਂ ਸ਼ੇਅਰ ਨਹੀਂ ਕੀਤਾ ਐਂਡ ਲਾਈਕ ਨਹੀਂ ਕੀਤਾ ਤਾਂ ਲਾਈਕ we please ਜਰੂਰ ਕਰਕੇ ਜਾਣਾ ਐਂਡ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਤੁਸੀਂ ਜਰੂਰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਰੂਰ ਪ੍ਰੈਸ ਕਰ ਲੈਣਾ। ਬਾਕੀ ਟੈਸਟਾਂ ਨੂੰ ਭੁੱਲ ਕੇ ਵੀ ਨਾ ਛੱਡਿਓ। ਨੀਚੇ ਦਿੱਤੇ ਗਏ ਨੰਬਰ ਤੇ ਕਾਲ ਕਰਨਾ ਹੈ ਜਾਂ WhatsApp ਰਾਹੀਂ ਤੁਸੀਂ ਮੈਨੂੰ ਮੈਸੇਜ ਕਰਨਾ, ਤਾਂ ਸਾਰੀ ਜਿਹੜੀ ਜਾਣਕਾਰੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਟੋਟਲ 10 ਟੈਸਟ ਹੋਣਗੇ, ਹਰੇਕ ਟੈਸਟ ਦੇ ਵਿੱਚ ਤੁਹਾਨੂੰ 100 MCQs ਦੇਖਣ ਨੂੰ ਮਿਲਣਗੇ। ਪੰਜਾਬੀ ਸਾਹਿਤ ਦਾ ਐਂਡ ਪੰਜਾਬੀ ਵਿਆਕਰਨ ਦਾ ਸਾਰਾ ਹੀ ਸਿਲੇਬਸ ਜਿਹੜਾ ਇਹਨਾਂ ਦੇ ਵਿੱਚ ਕਵਰ ਕੀਤਾ ਹੋਇਆ ਤੁਹਾਨੂੰ ਮਿਲੇਗਾ। ਤਾਂ ਇਹਨਾਂ ਟੈਸਟਾਂ ਨੂੰ ਤੁਸੀਂ ਭੁੱਲ ਕੇ ਵੀ ਨਾ ਛੱਡਿਓ, ਠੀਕ ਹੈ। ਇਹਨਾਂ ਟੈਸਟਾਂ ਦੇ ਵਿੱਚ ਜਿਹੜੇ ਕੁਐਸਚਨ ਨੇ ਤੁਹਾਨੂੰ ਕਾਫੀ ਪੇਪਰ 'ਚ ਦੇਖਣ ਨੂੰ ਮਿਲ ਜਾਣਗੇ ਐਂਡ ਜਿਹੜਾ ਤੁਹਾਡਾ ਕੌਨਫੀਡੈਂਸ ਲੈਵਲ ਹੈ ਬਹੁਤ ਵਧੀਆ ਹੋ ਜਾਵੇਗਾ। ਇਹਨਾਂ ਟੈਸਟਾਂ ਨੂੰ ਲਗਾਉਣ ਤੋਂ ਬਾਅਦ ਪੇਪਰ ਦੇ ਵਿੱਚ ਜਿਹੜੇ ਮਿਸਟੇਕ ਹੋਣ ਦੇ ਚਾਂਸ ਵੀ ਕਾਫੀ ਘੱਟ ਜਾਣਗੇ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਤੁਸੀਂ ਕਰਕੇ ਜਾਣਾ। ਇੱਕ ਆਪਣਾ ਟੈਲੀਗ੍ਰਾਮ ਗਰੁੱਪ ਬਣਿਆ ਹੋਇਆ ਹੈ, ਲਿੰਕ ਆਪਾਂ ਡਿਸਕ੍ਰਿਪਸ਼ਨ ਬਾਕਸ ਵਿੱਚ ਪ੍ਰੋਵਾਈਡ ਕਰਵਾ ਦਿੱਤੀ ਗਈ ਹੈ, ਤਾਂ ਉਸ ਨੂੰ ਤੁਸੀਂ ਜਿਹੜਾ ਜੁਆਇਨ ਕਰ ਲੈਣਾ। ਉੱਥੇ ਤੁਸੀਂ ਡਿਸਕਸ਼ਨ ਵੀ ਕਰ ਸਕਦੇ ਹੋ ਐਂਡ ਉੱਥੇ ਅਪਡੇਟਸ ਵੀ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤਾਂ ਹੁਣ ਵੀਡੀਓ ਨੂੰ ਸਮਾਪਤ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you.